ਹਾਂਜੀ ਜਸਵੀਰ ਸਿੰਘ ਜੀ, ਅੱਜ ਬਲਾਕ ਫਤਿਹਗੜ੍ਹ ਚੂੜੀਆਂ 'ਚ ਪੰਚਾਂ ਸਰਪੰਚਾਂ ਦੀ ਮੀਟਿੰਗ ਸੀਗੀ, ਪੰਨੂ ਸਾਹਿਬ ਵੀ ਆਏ ਮੈਡਮ ਵੀ ਹੋਏ, ਤੇ ਕਿਸ ਤਰ੍ਹਾਂ ਦੀਆਂ ਵਿਚਾਰਾਂ ਕੀਤੀਆਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਧੰਨਵਾਦ ਤੁਹਾਡਾ। ਅਸੀਂ ਬਲਾਕ ਦੇ ਵਿੱਚ ਪੰਨੂ ਸਾਹਿਬ ਦੇ ਨਾਲ ਬੀਡੀਓ ਮੈਮ, ਐਸਐਚਓ ਸਾਹਿਬ ਤੇ ਸਾਰੇ ਸਰਪੰਚ ਸਾਹਿਬਾਨ ਆਏ ਸੀ। ਉਹਦੇ ਵਿੱਚ ਵਿਚਾਰਾਂ ਕੰਮ ਪ੍ਰਤੀ ਹੋਈਆਂ ਕਿ ਪਿੰਡ ਵਿੱਚ ਜਿਹੜੇ ਕੰਮ ਹੋਣ ਵਾਲੇ ਆ, ਉਹ ਲਿਖ ਕੇ ਪ੍ਰਪੋਜ਼ਲ ਬਣਾ ਕੇ ਭੇਜਣ ਤੇ ਅਸੀਂ ਵੱਧ ਤੋਂ ਵੱਧ ਉਹਨਾਂ ਕੰਮਾਂ ਵਾਸਤੇ ਪੈਸਾ ਲੈ ਕੇ ਆਈਏ। ਉਹ ਬੜੇ ਵਧੀਆ ਮਾਹੌਲ ਵਿੱਚ ਵਿਚਾਰਾਂ ਹੋਈਆਂ ਨੇ। ਤੇ ਬਾਕੀ ਗੱਲ ਹੋਈ ਆ ਨਸ਼ਿਆਂ ਦੀ, ਕਿ ਨਸ਼ਿਆਂ ਦੀ ਜਿਹੜੀ ਮਾਨ ਸਾਹਿਬ ਨੇ ਮੁਹਿੰਮ ਚਲਾਈ ਹੈ, ਉਹ ਦੱਸੋ। ਪੰਨੂ ਸਾਹਿਬ ਨੇ ਦੱਸਿਆ ਕਿ ਪਿੰਡਾਂ ਵਿੱਚ ਤੁਹਾਨੂੰ ਵੱਧ ਪਤਾ ਵਾ ਕਿ ਜਿਹੜਾ ਅਨਸਰ ਗਲਤ ਅਨਸਰ ਨਸ਼ਾ ਵੇਚਦਾ ਵਾ, ਉਹਦਾ ਨਾਂ ਦਿਓ, ਪਰ ਗਲਤ ਨਾ ਹੋਵੇ, ਰਾਜਨੀਤੀ ਪ੍ਰੇਰਿਤ ਨਾ ਹੋਵੇ। ਉਹਦਾ ਪਰਚੇ ਉੱਤੇ ਦਰਜ ਜੇ ਹੋਏ ਆ ਪਹਿਲਾਂ ਵੀ, ਤੇ ਆਣ ਕੇ ਦੱਸੋ, ਬੀਡੀਓ ਮੈਮ ਮਤਾ ਪਾ ਕੇ ਦੱਸਣ ਤੇ ਅਸੀਂ ਜੇ ਲੋੜ ਪਈ ਤੇ ਉਹਦਾ ਘਰ ਵੀ ਢਾਵਾਂਗੇ। ਜੋ ਸਾਰੇ ਪੰਜਾਬ ਵਿੱਚ ਅਸੀਂ ਮਾਨ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਇਹ ਜਿਹੜਾ ਕੋਹੜ ਆ ਪੰਜਾਬ ਵਿੱਚ ਦੂਰ ਹੋਣਾ ਚਾਹੀਦਾ, ਇਹਦੇ ਤੇ ਕੋਈ ਸਮਝੌਤਾ ਨਹੀਂ ਹੋਣਾ ਚਾਹੀਦਾ। ਹੋਰ ਮੁੱਦਿਆਂ ਤੇ ਚਲੋ ਰਾਜਨੀਤੀ ਵਿੱਚ ਕਈ ਉਨੀ ਇੱਕੀਆਂ ਹੋ ਜਾਂਦੀਆਂ ਨੇ, ਪਰ ਨਸ਼ੇ ਤੇ ਬਿਲਕੁਲ ਸਰਕਾਰ ਹੁਣ ਪੱਕ ਹੋ ਚੁੱਕੀ ਹੈ ਕਿ ਕਿਸੇ ਦੀ ਕੋਈ ਸੁਣਵਾਈ ਨਹੀਂ ਹੋਊਗੀ। ਤੇ ਇਸ ਕੋਹੜ ਨੂੰ ਦੂਰ ਕਰਕੇ ਤੇ ਅਸੀਂ ਜੋ ਵਾਅਦੇ ਕੀਤੇ ਆ ਪਬਲਿਕ ਦੇ ਨਾਲ, ਉਹਨਾਂ ਤੇ ਮਾਨ ਸਾਹਿਬ ਅਤੇ ਪੰਨੂ ਸਾਹਿਬ ਪੂਰਾ ਉਤਰਨਗੇ, ਇਹ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ,
ਤੁਹਾਡੇ ਪਿੰਡ 'ਚ ਵੀ ਕਾਫੀ ਨਸ਼ਾ ਹੈ।
ਨਸ਼ਾ ਮੈਂ ਬਣਦਿਆਂ ਸਾਰ ਅਨਾਉਂਸਮੈਂਟ ਕੀਤੀ ਸੀ, ਉੱਥੇ ਬਹੁਤ ਜ਼ਿਆਦਾ ਠੱਲ ਪਈ, ਤਕਰੀਬਨ ਹੀ 80% ਨਸ਼ਾ ਮੇਰੇ ਪਿੰਡੋਂ ਤਕਰੀਬਨ ਕੋਈ ਚੋਰੀ ਛਿਪੀ ਕੋਈ ਪੀਣ ਵਾਲਾ ਕੋਈ ਹੋਊਗਾ ਇੱਧਰ ਉੱਧਰ ਦਾ। ਮੈਂ ਉਹਨਾਂ ਨੂੰ ਵੀ ਰੋਜ਼ ਸਮਝਾਉਂਦਾ ਕਿ ਬਾਜੋ ਵੇਚਣ ਵਾਲਾ ਜੇ ਕੋਈ ਹੈਗਾ ਵਾ, ਕੋਈ ਬਾਹਰਲਾ ਦੱਸੇ, ਮੈਂ ਪਿੰਡ ਦਿਆਂ ਨੂੰ ਕਹੂੰਗਾ ਕਿ ਜੇ ਕੋਈ ਵੇਚਦਾ ਵਾ ਤੇ ਮੈਨੂੰ ਦੱਸੇ, ਮੈਂ ਜੇ ਮਾਸਾ ਜਿੰਨਾ ਵੀ ਸਮਝੌਤਾ ਕਰੂੰਗਾ ਕਿਸੇ ਨਾਲ ਤੇ ਮੈਨੂੰ ਕਿਹੋ ਕਿ ਤੂੰ ਇਸ ਗੱਲੋਂ ਨਸ਼ੇ ਤੇ ਮੈਂ ਕੋਈ ਕਿਸੇ ਪਾਸੋਂ ਨਹੀਂ, ਕਿਸੇ ਦੀ ਸਿਫਾਰਿਸ਼ ਨਹੀਂ ਹੋਣ ਦਊ।
ਫਤਿਹਗੜ੍ਹ ਚੂੜੀਆਂ ਥਾਣੇ ਅਧੀਨ ਪੈਂਦੇ ਜਿਹੜੇ ਪਿੰਡਾਂ ਦੇ ਮੋਹਤਬਰ ਨੁਮਾਇੰਦੇ ਨੇ, ਸਰਪੰਚ ਉਹਨਾਂ ਦੇ ਨਾਲ ਜਿਹੜੀ ਆ ਮੀਟਿੰਗ ਕੀਤੀ ਗਈ ਹੈ ਜੀ। ਜਿਹੜਾ ਸਰਕਾਰ ਵੱਲੋਂ ਇੱਕ ਬੜਾ ਹੀ ਸ਼ਲਾਘਾਯੋਗ ਉਪਰਾਲਾ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਸ਼ੁਰੂ ਕੀਤਾ ਗਿਆ, ਉਸੇ ਮੁਹਿੰਮ ਦੇ ਤਹਿਤ ਸਾਡੇ ਵੱਲੋਂ ਜਿਹੜੇ ਵੀ ਨਸ਼ਾ ਤਸਕਰ ਸਰਗਰਮ ਉਹਨਾਂ ਦੇ ਖਿਲਾਫ ਜਿਹੜੇ ਆ ਮੁਕੱਦਮੇ ਦਰਜ ਕੀਤੇ ਗਏ ਨੇ ਤੇ ਅੱਜ ਵੀ ਮੀਟਿੰਗ 'ਚ ਸਾਰੇ ਮੋਹਤਬਰ ਸੱਜਣਾਂ ਦੇ ਨਾਲ ਇਹੀ ਮਤਾ ਪਾਸ ਕੀਤਾ ਗਿਆ ਕਿ ਇਹ ਪਾਰਟੀਬਾਜ਼ੀ ਵਾਲੇ ਲੈਵਲ ਤੋਂ ਉੱਪਰ ਉੱਠ ਕੇ ਪੁਲਿਸ ਨੂੰ ਨਸ਼ਾ ਤਸਕਰਾਂ ਦੀ ਜਿਹੜੀ ਹੈ ਇਨਫੋਰਮੇਸ਼ਨ ਦੇਣ ਤੇ ਸਾਡੇ ਵੱਲੋਂ ਤੁਰੰਤ ਜਿਹੜਾ ਵਾ ਉਹਨਾਂ ਤਸਕਰਾਂ ਦੇ ਖਿਲਾਫ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ। ਇਸ ਤੋਂ ਇਲਾਵਾ ਜਿਹੜੇ ਨਸ਼ਾ ਤਸਕਰਾਂ ਨੇ ਗੈਰ ਕਾਨੂੰਨੀ ਸਾਧਨਾਂ ਵਸੀਲਿਆਂ ਦੇ ਰਾਹੀਂ ਆਪਣੀਆਂ ਜਾਇਦਾਦਾਂ ਬਣਾਈਆਂ ਨੇ, ਉਹਨਾਂ ਦੇ ਪਹਿਲਾਂ ਵੀ ਸਾਡੇ ਵੱਲੋਂ ਕੇਸ ਤਿਆਰ ਕਰਕੇ ਦਿੱਲੀ ਭੇਜੇ ਗਏ ਨੇ, ਉਹਨਾਂ ਦੀਆਂ ਜਾਇਦਾਦਾਂ ਕੁਰਕ ਕੀਤੀਆਂ ਜਾਣਗੀਆਂ ਤੇ ਜਿਨ੍ਹਾਂ ਨੇ ਨਜਾਇਜ਼ ਐਨਕਰੋਚਮੈਂਟਾਂ ਕਬਜ਼ੇ ਕੀਤੇ ਨੇ ਸਰਕਾਰੀ ਅਦਾਰਿਆਂ ਤੇ, ਪੰਚਾਇਤੀ ਜ਼ਮੀਨ ਤੇ, ਛੱਪੜ ਦੀ ਜ਼ਮੀਨ ਤੇ ਜਾਂ ਕਮੇਟੀ ਘਰ ਦੀ ਜ਼ਮੀਨ ਤੇ, ਉਹਨਾਂ ਦੇ ਖਿਲਾਫ ਵੀ ਜਿਹੜਾ ਵਾ ਸੰਬੰਧਿਤ ਵਿਭਾਗਾਂ ਨਾਲ ਰਾਬਤਾ ਕਾਇਮ ਕਰਕੇ ਤੇ ਉਹਨਾਂ ਦੇ ਖਿਲਾਫ ਜਿਹੜੀ ਆ ਕਾਰਵਾਈ ਕੀਤੀ ਜਾਵੇਗੀ। ਤੇ ਮੈਂ ਲਾਸਟ 'ਚ ਸਾਰੇ ਨਸ਼ਾ ਤਸਕਰਾਂ ਨੂੰ ਜਿਹੜਾ ਵਾਰਨਿੰਗ ਦੇਣਾ ਚਾਹੁੰਦਾ ਵਾਂ ਕਿ ਆਪਣਾ ਅਜਿਹੇ ਮਾੜੇ ਧੰਦਿਆਂ ਤੋਂ ਬਾਜ਼ ਆਓ, ਨਹੀਂ ਤੇ ਤੁਹਾਡੇ ਖਿਲਾਫ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਸਰ, ਕੋਈ ਆਏ ਤੁਹਾਡੇ ਕੋਲ ਇਨਫੋਰਮੇਸ਼ਨ ਹੈ ਵੀ ਇਸ ਨਸ਼ਾ ਤਸਕਰ ਦਾ ਜਿਹੜਾ ਘਰ ਹੈ ਸਰਕਾਰ ਵੱਲੋਂ?
ਉਹਦੇ ਬਾਰੇ ਸਾਡਾ ਪੱਤਰ ਵਿਹਾਰ ਚੱਲ ਰਿਹਾ ਜੀ, ਉਹਦੇ ਬਾਰੇ ਖੁਫੀਆ ਤੌਰ ਤੇ ਪਤਾ ਕਰ ਰਹੇ ਹਾਂ, ਜੇ ਕੋਈ ਸਾਹਮਣੇ ਆਇਆ ਤਾਂ ਉਹਦੇ ਖਿਲਾਫ ਜਿਹੜੀ ਹੈ ਬਣਦੀ ਕਾਰਵਾਈ ਕੀਤੀ ਜਾਵੇਗੀ।
ਮੀਟਿੰਗ ਸੀਗੀ ਪੰਚਾਂ ਸਰਪੰਚਾਂ ਦੀ, ਨਾਲ ਬਲਬੀਰ ਸਿੰਘ ਪੰਨੂ ਵੀ ਇੱਥੇ ਸੀਗੇ।
ਹਾਂਜੀ ਹਾਂਜੀ ਸਰ।
ਕੀ ਸੀ ਸਾਰਾ?
ਸਰ, ਜਿਹੜੇ ਸਾਡੇ ਰੁਕੇ ਕੰਮ ਆ ਵਿਕਾਸ ਦੇ, ਉਹਨਾਂ ਸੰਬੰਧੀ ਮੀਟਿੰਗ ਕੀਤੀ ਗਈ, ਠੀਕ ਹੈ। ਅਸੀਂ ਸਰਪੰਚਾਂ ਨੂੰ ਕਹਿ ਦਿੱਤਾ ਹੈ ਵੀ ਜਿਹੜੀਆਂ ਵੀ ਤੁਹਾਡੀਆਂ ਡਿਮਾਂਡਾਂ ਹੈਗੀਆਂ, ਮਤੇ ਪਾ ਕੇ ਦਿੱਤੇ ਜਾਣ ਤੇ ਅਸੀਂ ਜਿਹੜੇ ਆ ਉਹ ਪੰਨੂ ਸਾਹਿਬ ਨੂੰ ਦੇ ਦਾਂਗੇ ਤੇ ਡਿਮਾਂਡਾਂ ਵੀ ਤੇ ਮਤੇ ਵੀ, ਤੇ ਪੈਸੇ ਜਿਹੜੇ ਆ ਜਾਣਗੇ ਪੰਚਾਇਤਾਂ ਦੇ। ਬਾਕੀ ਹੋਰ ਵੀ ਜਿਹੜੇ ਕੰਮ ਹੋਣ ਵਾਲੇ ਆ, ਉਹਨਾਂ ਨੂੰ ਦੱਸ ਦਿੱਤਾ ਹੈ ਵੀ ਇਸ ਤਰੀਕੇ ਨਾਲ ਇਹ ਕੰਮ ਕੀਤੇ ਜਾਣੇ।
ਤੇ ਨਸ਼ਿਆਂ ਵਿਰੁੱਧ ਵੀ ਜਿਹੜੀ ਸਰਕਾਰ ਦੀਆਂ ਹਦਾਇਤਾਂ ਆਈਆਂ ਤੁਹਾਡੇ ਦਫ਼ਤਰ 'ਚ, ਕਿਸ ਤਰ੍ਹਾਂ ਦੀਆਂ ਇੰਸਟਰਕਸ਼ਨ?
ਹਾਂਜੀ। ਉਹ ਵੀ ਸਾਡੇ ਦੋ ਪਿੰਡ ਹੋਏ ਆ ਸਾਬਤ, ਜਿਸ ਤਰ੍ਹਾਂ ਇੱਕ ਤੇ ਪਿੰਡ ਇਹੀ ਆ, ਇਹਨਾਂ ਦਾ ਵੀ ਅਸੀਂ ਮਕਾਨ ਢਾਉਣ ਜਾ ਰਹੇ ਸ਼ਮਸ਼ੇਰਪੁਰ ਜੀ।
ਇਹ ਕਿਹੜਾ ਪਿੰਡ? ਅੱਛਾ।
ਇਹ ਵੀ ਇੱਕ ਹਫ਼ਤੇ ਤੱਕ ਇਹਨਾਂ ਦਾ ਮਕਾਨ ਅਸੀਂ ਢਾਹ ਰਹੇ ਹਾਂ।
ਕਿਹਦਾ ਜੀ? ਅੱਛਾ, ਚਲੋ।
ਉਹ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਕਿਹੜਾ ਦੋ ਪਿੰਡ ਹੋਏ ਸੀ ਉੱਥੋਂ ਮੈਂ ਦੱਸ।
ਅੱਗੇ। ਅੱਛਾ, ਇੱਕ ਸ਼ਮਸ਼ੇਰਪੁਰ, ਦੂਜਾ ਕਿਹੜਾ?
ਦੂਜਾ ਹੈਗਾ ਜੀ ਖਹਿਰਾ ਜੀ। ਹਾਂਜੀ, ਇਹਨਾਂ ਦੋਵਾਂ ਪਿੰਡਾਂ ਦੀ ਜੋ ਵੀ ਸਾਡੀ ਕਾਰਵਾਈ ਬਣਦੀ ਹੈ, ਅਸੀਂ ਕਰ ਰਹੇ ਹਾਂ ਜੀ।
ਤੁਸੀਂ ਅੱਜ ਮੀਟਿੰਗ 'ਚ ਆਏ ਹੋ, ਕਿਹੜੇ ਮਸਲੇ ਵਿੱਚ ਆਏ?
ਅੱਜ ਹੀ ਸਰਦਾਰ ਬਲਬੀਰ ਸਿੰਘ ਪੰਨੂ, ਚੇਅਰਮੈਨ ਪੰਚ ਪੰਜਾਬ ਜੀ ਨੇ ਸਾਡੇ ਬਲਾਕ ਪ੍ਰਧਾਨਾਂ ਦੀ ਔਰ ਸਰਪੰਚ ਸਾਹਿਬ ਦੀ ਮੀਟਿੰਗ ਰੱਖੀ ਸੀ, ਜਿਸ ਦੇ ਵਿੱਚ ਪਿੰਡਾਂ ਦੇ ਵਿਕਾਸ ਨੂੰ ਲੈ ਕੇ ਔਰ ਸਭ ਤੋਂ ਜ਼ਰੂਰੀ ਇੱਕ ਨਸ਼ੇ ਦਾ ਮੁੱਦਾ ਜਿਹੜਾ, ਉਹਨੂੰ ਬਹੁਤ ਬਰੀਕੀ ਨਾਲ ਵਿਚਾਰਿਆ ਗਿਆ ਜੀ।
ਤੇ ਡੱਲੇ ਚੱਕ 'ਚ ਬਹੁਤ ਨਸ਼ਾ ਤੁਹਾਡੇ?
ਬਿਲਕੁਲ ਜੀ, ਇਹ 'ਚ ਕੋਈ ਦੂਜੀ ਰਾਏ ਨਹੀਂ ਹੈਗੀ ਜੀ। ਅਸੀਂ ਇਸ ਚੀਜ਼ ਨੂੰ ਖੁਦ ਐਕਸੈਪਟ ਕਰਦੇ ਹਾਂ ਕਿ ਸਾਡੇ ਪਿੰਡ ਦੇ ਨਸ਼ੇ ਦੀ ਬਹੁਤ ਜ਼ਿਆਦਾ ਭਰਮਾਰ ਸੀ, ਪਰ ਅਸੀਂ ਇਹ ਚੀਜ਼ ਮਾਣ ਨਾਲ ਕਹਿੰਦੇ ਵੀ ਜਦੋਂ ਦੇ ਸਾਡੀ ਆਮ ਆਦਮੀ ਪਾਰਟੀ ਸਰਕਾਰ ਆਈ ਆ, ਸਰਦਾਰ ਬਲਬੀਰ ਸਿੰਘ ਜੀ ਪੰਨੂ ਦੇ ਦਿਸ਼ਾ ਨਿਰਦੇਸ਼ ਹੇਠ ਆਪਾਂ ਆਪਣੇ ਪਿੰਡ ਦੇ ਵਿੱਚ ਹੀ ਆਪਣੇ ਤੌਰ ਤੇ ਕਮੇਟੀ ਬਣਾ ਕੇ ਤੇ ਸਾਰੇ ਪਿੰਡ ਦੇ ਵਿੱਚ ਵਾਰਨਿੰਗ ਵੀ ਦਿੱਤੀ ਗਈ ਆ ਔਰ ਆਪ ਖੁਦ ਪਹਿਰਾ ਲਾ ਕੇ ਅਸੀਂ ਨਸ਼ੇ ਦੇ ਤਸਕਰਾਂ ਨੂੰ ਖੁਦ ਬੇਨਤੀ ਕੀਤੀ ਆ ਵੀ ਜਿਹੜਾ ਇੱਕ ਮਾੜਾ ਕੰਮ ਹੈ, ਇਸ ਕੰਮ ਤੋਂ ਹਟ ਜਾਓ, ਨਹੀਂ ਤੇ ਕਿਸੇ ਦੀ ਕੋਈ ਵੀ ਜਿਹੜੀ ਆ ਵੀ ਸੁਣਵਾਈ ਨਹੀਂ ਕੀਤੀ ਜਾਵੇਗੀ ਔਰ ਕਿਸੇ ਦੀ ਕੋਈ ਹੈਲਪ ਨਹੀਂ ਹੋਏਗੀ। ਅਸੀਂ ਪਿੰਡ ਦੇ ਵਿੱਚ ਆਪਣੇ ਵੱਲੋਂ ਇੱਕ ਮਤਾ ਪਾਸ ਕੀਤਾ ਵੀ ਜੇ ਕੋਈ ਸਾਡੇ ਪਿੰਡ ਦਾ ਨਸ਼ਾ ਪੱਤਾ ਵੇਚਦਾ ਹੈ ਜਾਂ ਕੋਈ ਬਾਹਰੋਂ ਆ ਕੇ ਵੇਚਦਾ ਹੈ, ਸਾਡੇ ਪਿੰਡ 'ਚੋਂ ਕੋਈ ਕਿਸੇ ਦੀ ਜ਼ਮਾਨਤ ਨਹੀਂ ਦੇਵੇਗਾ।
ਬਲਾਕ ਫਤਿਹਗੜ੍ਹ ਚੂੜੀਆਂ ਬਟਾਲਾ 'ਚ ਪੰਚਾਂ ਸਰਪੰਚਾਂ ਦੀਆਂ ਮੀਟਿੰਗਾਂ ਕੀਤੀਆਂ ਜਾ ਰਹੀਆਂ, ਕੀ ਹੈ ਸਾਰਾ ਏਜੰਡਾ, ਕੀ ਹੈ?
ਸਭ ਤੋਂ ਪਹਿਲਾਂ ਜੀ ਬਹੁਤ ਬਹੁਤ ਧੰਨਵਾਦ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਇੱਕ ਬੜਾ ਵੱਡਾ ਉਪਰਾਲਾ ਕੀਤਾ ਹੈ ਯੁੱਧ ਨਸ਼ਿਆਂ ਵਿਰੁੱਧ। ਅੱਜ ਫਤਿਹਗੜ੍ਹ ਬਲਾਕ, ਬਟਾਲਾ ਬਲਾਕ, ਜਿੰਨੇ ਵੀ ਸਾਡੇ ਮੋਹਤਬਰ ਸੱਜਣ, ਸਾਡੇ ਸਰਪੰਚ ਸਾਹਿਬਾਨ, ਮੈਂਬਰ ਸਾਹਿਬਾਨ, ਹੋਰ ਵੀ ਸਾਡੇ ਅਹੁਦੇਦਾਰ, ਸਾਡੇ ਬਲਾਕ ਪ੍ਰਧਾਨ, ਉਹਨਾਂ ਸਾਰਿਆਂ ਦੀਆਂ ਮੀਟਿੰਗ ਕੀਤੀ ਗਈ। ਔਰ ਮੀਟਿੰਗ ਦੇ ਵਿੱਚ ਜੋ ਸਾਡਾ ਮੇਨ ਏਜੰਡਾ ਸੀ, ਸਭ ਤੋਂ ਪਹਿਲਾ ਏਜੰਡਾ ਸਾਡਾ ਜਿਹੜਾ ਨਸ਼ਾ ਪੰਜਾਬ ਨੂੰ ਇੱਕ ਖੋਖਲਾ ਬਣਾ ਦਿੱਤਾ ਗਿਆ ਹੈ, ਉਹਦੇ ਉੱਤੇ ਸਾਰੇ ਹੀ ਸਰਪੰਚਾਂ ਨੂੰ ਸਾਡੇ ਸਤਿਕਾਰਯੋਗ BDO ਸਾਹਿਬ, ਸਾਡੇ ਸਤਿਕਾਰਯੋਗ ਇੰਸਪੈਕਟਰ ਸਾਹਿਬ, ਸਤਿਕਾਰਯੋਗ ਸਾਡੇ ਡਿਪਟੀ ਸਾਹਿਬ, ਉਹ ਕਿਸੇ ਕਾਰਨ ਕਰਕੇ ਆ ਨਹੀਂ ਸਕੇ। ਇਹਨਾਂ ਸਾਰਿਆਂ ਦੀ ਅਗਵਾਈ ਦੇ ਵਿੱਚ, ਇਹਨਾਂ ਦੀ ਅਗਵਾਈ ਦੇ ਵਿੱਚ ਮੀਟਿੰਗ, ਕਿਉਂਕਿ ਕੰਮ ਸਾਰੇ ਇਹਨਾਂ ਨੇ ਕਰਨੇ ਨੇ, ਕਾਰਗੁਜ਼ਾਰੀਆਂ ਇਹਨਾਂ ਨੇ ਕਰਨੀਆਂ ਨੇ, ਮੀਟਿੰਗ ਕੀਤੀ ਗਈ ਹੈ। ਮੀਟਿੰਗ ਦੇ ਵਿੱਚ ਸਰਪੰਚ ਸਾਹਿਬਾਨਾਂ ਨੂੰ ਬੇਨਤੀ ਕੀਤੀ ਗਈ ਹੈ ਵੀ ਉਹਨਾਂ ਦੇ ਪਿੰਡਾਂ ਦੇ ਵਿੱਚ ਜੇ ਕੋਈ ਨਸ਼ਾ ਵੇਚਦਾ, ਪਿੰਡਾਂ ਦੇ ਵਿੱਚੋਂ ਮਤਾ ਪਾ ਕੇ ਦਿਓ। ਪਿੰਡਾਂ ਦੇ ਵਿੱਚ ਉਹਨਾਂ ਨੂੰ, ਉਹਨਾਂ ਪਰਿਵਾਰਾਂ ਨੂੰ, ਜਿਹੜੇ ਪਰਿਵਾਰ ਕੋਈ ਨਸ਼ਾ ਵੇਚਣ ਵਾਲੇ ਦੀ ਜ਼ਮਾਨਤ ਦਿੰਦੇ ਆ ਜਾਂ ਕੋਈ ਨਸ਼ਾ ਵੇਚਣ ਵਾਲੇ ਦਾ ਸਾਥ ਦਿੰਦੇ ਆ, ਉਹਨਾਂ ਨੂੰ ਪਿੰਡਾਂ ਦੇ ਵਿੱਚੋਂ ਇੱਕ ਮਤੇ ਪਾ ਕੇ ਦਿਓ। ਜੇ ਉਹਨਾਂ ਨੇ ਨਜਾਇਜ਼ ਕਬਜ਼ੇ ਕੀਤੇ ਆ ਜਾਂ ਕੋਈ ਵੀ ਇੱਦਾਂ ਦੀ ਗਲਤ ਕਾਰਗੁਜ਼ਾਰੀ ਕੀਤੀ ਹੈ, ਉਹਨਾਂ ਦੇ ਮਕਾਨ ਢਾਏ ਜਾਣਗੇ। ਹੋਰ ਵੀ ਜੇ ਪਿੰਡਾਂ ਦੇ ਵਿੱਚ ਕੋਈ ਇੱਦਾਂ ਦਾ ਕੋਈ ਕੰਮ ਉਹਨਾਂ ਨੇ ਕਾਰਗੁਜ਼ਾਰੀ ਕਰਦੇ ਆ, ਨਸ਼ੇ ਦਾ ਕਾਰੋਬਾਰ ਕਰਨ ਵਾਲੇ ਨੂੰ ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ। ਵੱਡੀ ਤੋਂ ਵੱਡੀ ਜਿਹੜੀ ਵੀ FIR ਦਰਜ ਕਰਨੀ ਹੋਊਗੀ, ਪੁਲਿਸ ਨੂੰ ਹਦਾਇਤਾਂ ਨੇ, SSP ਸਾਹਿਬ ਨੂੰ, CM ਸਾਹਿਬ ਵੱਲੋਂ ਹਦਾਇਤਾਂ ਨੇ, ਜਿਹੜਾ ਵੀ ਨਸ਼ਾ ਵੇਚਦਾ ਵਾ ਉਹਨਾਂ ਨੂੰ ਫੜ ਕੇ ਜਲਦੀ ਤੋਂ ਜਲਦੀ ਸਲਾਖਾਂ ਦੇ ਅੰਦਰ ਦਿੱਤਾ ਜਾਵੇ। ਤੇ ਦੂਸਰਾ ਸਾਡਾ ਏਜੰਡਾ ਸੀ ਕਿ ਜਿਹੜੇ ਪਿੰਡਾਂ ਦੇ ਵਿੱਚ ਕਾਰਗੁਜ਼ਾਰੀਆਂ, ਪਿੰਡਾਂ ਦੇ ਸਰਪੰਚ ਸਾਹਿਬਾਂ ਦੇ ਕਈ ਕੰਮ ਹੋਣ ਵਾਲੇ ਨੇ, ਉਹਨਾਂ ਨੂੰ ਡਿਮਾਂਡ, ਅੱਜ ਉਹਨਾਂ ਨੂੰ ਬੇਨਤੀ ਕੀਤੀ ਵੀ ਆਪਣੇ ਪਿੰਡਾਂ ਦੀ ਡਿਮਾਂਡ ਭੇਜੋ। ਪਿੰਡਾਂ ਦੀ ਡਿਮਾਂਡ ਦੇ ਬਿਹਾਫ ਤੇ ਜਿਹੜੇ ਪਿੰਡਾਂ ਦੇ ਵਿੱਚ ਕੋਈ ਕੰਮ ਹੋਣ ਵਾਲੇ ਨੇ, ਕਈ ਪਿੰਡਾਂ ਦੇ ਵਿੱਚ ਛੱਪੜਾਂ ਦੇ ਕੰਮ ਨੇ, ਕਈ ਪਿੰਡਾਂ 'ਚ ਸੀਵਰੇਜ ਦਾ ਕੰਮ ਨੇ, ਕਈ ਪਿੰਡਾਂ 'ਚ ਕਈ ਤਰ੍ਹਾਂ ਦੇ ਕੰਮ ਨੇ, ਜਿਹੜੇ ਕੰਮ ਬਹੁਤ ਪੈਂਡਿੰਗ ਪਏ ਨੇ। ਫਤਿਹਗੜ੍ਹ ਚੂੜੀਆਂ ਬਲਾਕ ਦੇ ਵਿੱਚ 25 ਪਿੰਡਾਂ ਦੇ ਵਿੱਚ ਛੱਪੜਾਂ ਦੀ ਪ੍ਰਵਾਨਗੀ ਲਿਆਂਦੀ ਗਈ ਹੈ ਔਰ ਬਟਾਲਾ ਬਲਾਕ ਦੇ ਵਿੱਚ 22 ਪਿੰਡਾਂ ਦੀ ਪ੍ਰਵਾਨਗੀ ਲਿਆਂਦੀ ਗਈ ਹੈ। ਇਸੇ ਬਿਹਾਫ ਦੇ ਉੱਤੇ ਹੋਰ ਵੀ ਪਿੰਡਾਂ ਦੇ ਸਾਰੇ ਸਰਪੰਚਾਂ ਨੂੰ, ਮੈਂਬਰ ਸਾਹਿਬਾਨਾਂ ਨੂੰ ਔਰ ਅਹੁਦੇਦਾਰਾਂ ਨੂੰ ਮੈਂ ਬੇਨਤੀ ਕਰਦਾ ਵੀ ਵੱਧ ਤੋਂ ਵੱਧ ਆਪਣੇ ਪਿੰਡਾਂ ਦੀਆਂ ਪ੍ਰਵਾਨਗੀਆਂ ਬਣਾਓ, ਤਾਂ ਜੋ ਅਸੀਂ ਹਲਕਾ ਫਤਿਹਗੜ੍ਹ ਚੂੜੀਆਂ ਨੂੰ ਵਧੀਆ ਹਲਕਾ ਬਣਾ ਸਕੀਏ, ਵਧੀਆ ਹਲਕਾ ਔਰ ਹਲਕਾ ਨਸ਼ਾ ਮੁਕਤ ਹਲਕਾ ਬਣਾ ਸਕੀਏ। ਮੇਰੀ ਲਾਸਟ ਦੇ ਵਿੱਚ ਦੁਬਾਰਾ ਬੇਨਤੀ ਹੈ ਸਾਰੇ ਸਰਪੰਚ ਸਾਹਿਬਾਨ ਨੂੰ, ਮੋਹਤਬਰ ਸਾਹਿਬਾਨ ਨੂੰ ਔਰ ਬਲਾਕ ਪ੍ਰਧਾਨਾਂ ਨੂੰ, ਜਿਹੜੇ ਵੀ ਪਿੰਡ ਦੇ ਵਿੱਚ ਕੋਈ ਨਸ਼ਾ ਵੇਚਦਾ ਉਹਦੇ ਬਾਰੇ ਸੂਚਿਤ ਕਰੋ, SHO ਸਾਹਿਬ ਨੂੰ ਸੂਚਿਤ ਕਰੋ, ਡਿਪਟੀ ਸਾਹਿਬ ਨੂੰ ਸੂਚਿਤ ਕਰੋ, ਮੈਨੂੰ ਸੂਚਿਤ ਕਰੋ, ਹੋਰ ਵੀ ਜਿਹੜੇ ਪੁਲਿਸ ਦੇ ਸੀਨੀਅਰ ਨੁਮਾਇੰਦੇ ਨੇ, SSP ਸਾਹਿਬ, ਉਹਨਾਂ ਨੂੰ ਸੂਚਿਤ ਕਰੋ, ਤਾਂ ਜੋ ਉਹਨਾਂ ਨੂੰ ਜਲਦ ਤੋਂ ਜਲਦ ਸਲਾਖਾਂ ਦੇ ਅੰਦਰ ਦਿੱਤਾ ਜਾਵੇ। ਬਹੁਤ ਬਹੁਤ ਧੰਨਵਾਦ ਜੀ। ਜਿੰਨੀ ਵੀ
ਹਲਕਾ ਫਤਿਹਗੜ੍ਹ ਦੇ ਕੋਈ ਗਿਣੇ ਮਿੱਥੇ ਇਹੋ ਜਿਹੇ ਵੀ ਪਿੰਡ ਨੇ ਜਿੱਥੇ ਨਸ਼ੇ ਦੀ ਬਹੁਤ ਭਰਮਾਰ ਹੈ, ਜਿੱਥੇ ਇੱਥੇ ਚਿਤੌੜਗੜ੍ਹ ਵੀ, ਸ਼ਮਸ਼ੇਰਪੁਰ, ਢੋਕਰ, ਖਹਿਰਾ, ਪਿੰਡੀ, ਕਾਲਾ ਪੁਰਾਣਾ, ਡਾਲੇ ਚੱਕ ਇਹਨਾਂ?
ਮੈਂ ਬਿਲਕੁਲ, ਤੁਹਾਡੀ ਬਿਲਕੁਲ ਸਹੀ ਗੱਲ ਹੈ। ਪਿੰਡੀ ਪਿੰਡ ਦੇ ਵਿੱਚ ਉਹ ਕਾਫੀ ਨਸ਼ੇ ਦੇ ਤਸਕਰ ਫੜੇ ਗਏ ਨੇ। ਚਿਤੌੜਗੜ੍ਹ ਦੇ ਵਿੱਚ ਵੀ ਤਕਰੀਬਨ ਮੈਂ ਦੇਖਿਆ ਵੀ 80 ਤੋਂ 90% 80 ਤੋਂ 90% ਨਸ਼ੇ ਦੀ ਕਾਫੀ ਕਾਫੀ ਬੰਦੇ ਜਿਹੜੇ ਫੜੇ ਗਏ ਨੇ, ਉਹਨਾਂ ਦੇ FIR ਅੰਦਰ। ਖਹਿਰੇ ਪਿੰਡ ਦੇ ਵਿੱਚ ਵੀ ਜੋ ਵੱਡੇ ਨਸ਼ੇ ਦੇ ਆਪਣੇ ਆਪ ਨੂੰ ਕਾਰੋਬਾਰੀ ਸਮਝਦੇ, ਜੋ ਵੀ ਫੜੇ ਗਏ ਨੇ, FIR ਕਰ ਦਿੱਤੀਆਂ ਗਈਆਂ ਨੇ, ਉਹ ਅੱਜ ਸਲਾਖਾਂ ਦੇ ਅੰਦਰ ਨੇ। ਹੋਰ ਵੀ, ਕਿਉਂਕਿ ਇਹਦੇ ਵਿੱਚ ਵੇਖੋ ਇੱਕ ਟੀਮ ਦੀ ਲੋੜ ਹੈ, ਪਿੰਡ ਵਾਸੀਆਂ ਦੀ ਲੋੜ ਹੈ, ਮੋਹਤਬਰਾਂ ਦੀ ਲੋੜ ਹੈ, ਪੁਲਿਸ ਦਾ, ਮੋਹਤਬਰਾਂ ਨੂੰ ਮੇਰੀ ਬੇਨਤੀ ਹੈ ਪੁਲਿਸ ਦਾ ਸਾਥ ਦੇਣ ਤਾਂ ਜੋ ਅਸੀਂ ਇਸ ਨਸ਼ੇ ਨੂੰ ਜੜ੍ਹ ਤੋਂ ਖਤਮ ਕਰ ਸਕੀਏ। ਮੇਰੀ ਪੱਤਰਕਾਰਾਂ ਵੀਰਾਂ ਨੂੰ ਵੀ ਬੇਨਤੀ ਹੈ, ਜੇ ਤੁਹਾਨੂੰ ਵੀ ਕਿਤੇ ਲੱਗਦਾ ਤੁਸੀਂ ਵੀ ਪਰਸਨਲ ਤੌਰ ਤੇ ਆ ਕੇ ਦੱਸ ਸਕਦੇ। ਮੈਂ ਇਸ ਚੀਜ਼ ਦੇ ਜਿਹੜੇ ਵੀ ਪਿੰਡ ਜਾਣਾ, ਮੈਂ ਹੱਥ ਜੋੜ ਕੇ ਸਾਰਿਆਂ ਨੂੰ ਬੇਨਤੀ ਕਰਦਾ, ਕਿਉਂਕਿ ਨਸ਼ਾ ਕਿਸੇ ਦੇ ਪਰਿਵਾਰ ਦੇ ਵਿੱਚ ਬੋਹੜ ਹੈ, ਇਹ ਬੋਹੜ ਦੀ ਛਾਂ ਜਿਹੜੀ ਹੈ ਕਿਸੇ ਵੀ ਪਰਿਵਾਰ ਦੇ ਵਿੱਚ ਆ ਸਕਦੀ ਹੈ। ਇਹ ਸਾਨੂੰ ਸਾਰਿਆਂ ਨੂੰ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਸਾਥ ਦੇਣਾ ਪੈਣਾ। ਕਾਹਲੇ ਨਾ ਪਿਓ, ਇੱਕ ਇੱਕ ਦੇ ਘਰ। ਮੈਂ ਚਾਹੁੰਦਾ ਵਾਂ, ਪੁਲਿਸ ਚਾਹੁੰਦੀ ਹੈ, ਸਰਕਾਰ ਚਾਹੁੰਦੀ ਹੈ, ਸੀਐਮ ਸਾਹਿਬ ਚਾਹੁੰਦੇ ਵੀ ਕਿਸੇ ਨਾਲ ਨਜਾਇਜ਼ ਨਾ ਹੋਵੇ, ਕਿਸੇ ਨਾਲ ਅਸੀਂ ਨਜਾਇਜ਼ ਧੱਕਾ ਨਹੀਂ ਕਰਨਾ ਚਾਹੁੰਦੇ। ਅਸਲ ਦੇ ਵਿੱਚ ਜਾਇਜ਼ ਜਿਹੜਾ ਨਸ਼ਾ ਵੇਚਣ ਵਾਲਾ ਵਾ, ਜਿਹੜਾ ਨਸ਼ੇ ਦੀ ਜੜ੍ਹ ਹੈ, ਉਹਨੂੰ ਫੜਿਆ ਜਾਵੇ, ਨਸ਼ੇ ਦੇ ਮਰੀਜ਼ ਨੂੰ ਗਾਈਡ ਕੀਤਾ ਜਾਵੇ, ਉਹਨੂੰ ਕਾਉਂਸਲਿੰਗ ਕੀਤੀ ਜਾਵੇ ਜੋ ਵੀ ਜੀ, ਤਾਂ ਜੋ ਉਸ ਦਲਦਲ ਦੇ ਵਿੱਚ ਉਹ ਵਾਪਸ ਆ ਸਕੇ। ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।